ayodhya के राजा भारत है आपका, महलों में आओ स्वागत है आपका।
ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ayodhya ਦੇ ਵਿੱਚ ਬੜੀ ਧੂਮਧਾਮ ਦੇ ਨਾਲ ਸ਼੍ਰੀ ਰਾਮ ਮੰਦਿਰ ਦਾ ਉਦਘਾਟਨ ਹੋਣ ਜਾ ਰਿਹਾ ਹੈ ਤੇ ਉੱਥੇ ਹੀ ਪੂਰੇ ਦੁਨੀਆ ਭਰ ਦੇ ਵਿੱਚ ਹਿੰਦੂ ਸਮਾਜ ਦੇ ਲੋਕਾਂ ਦੇ ਵਿੱਚ ਇਸ ਰਾਮ ਮੰਦਿਰ ਨੂੰ ਲੈ ਕੇ ਖੁਸ਼ੀ ਦੇਖੀ ਜਾ ਰਹੀ ਹੈ। ਜੇਕਰ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਹਰ ਸਮੁਦਾਇ, ਹਰ ਧਰਮ ਦੇ ਲੋਕ ਰਾਮ ਮੰਦਿਰ ਦਾ ਜਿਹੜਾ ਰਾਮ ਮੰਦਿਰ ਨੂੰ ਲੈ ਕੇ ਕਾਫੀ ਖੁਸ਼ੀ ਦਾ ਖੁਸ਼ੀ ਜਤਾ ਰਹੇ ਨੇ, ਪਰ ਉੱਥੇ ਹੀ ਕੁਝ ਲੋਕ ਅਜਿਹੇ ਵੀ ਨੇ ਜਿਹੜੇ ਇਸ ਸਾਰੀ ਗੱਲ ਨੂੰ ਲੈ ਕੇ ਸਰਕਾਰ ਦੇ ਉੱਤੇ ਨਿਸ਼ਾਨਾ ਬੰਨ੍ਹ ਰਹੇ ਨੇ। ਕੁਝ ਲੋਕਾਂ ਦਾ ਮੰਨਣਾ ਹੈ ਕਿ ਸਰਕਾਰ ਦੇ ਵੱਲੋਂ ਇਸ ਮੰਦਿਰ ਦਾ ਨਿਰਮਾਣ ਕਰਵਾਇਆ ਜਾ ਰਿਹਾ ਹੈ ਤੇ ਲੋਕਾਂ ਦਾ ਪੈਸਾ ਫਜ਼ੂਲ ਖਰਚਿਆ ਜਾ ਰਿਹਾ ਹੈ, ਜਦਕਿ ਇਹ ਪੈਸਾ ਕਿਸੇ ਵਿੱਦਿਅਕ ਅਦਾਰੇ ਤੇ ਸਿਹਤ ਸਹੂਲਤਾਂ ਤੇ ਉੱਤੇ ਲੱਗਣਾ ਚਾਹੀਦਾ। ਅੱਜ ਦੀ ਰਿਪੋਰਟ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਇਸ ਮੰਦਿਰ ਨੂੰ ਬਣਾਉਣ ਦੇ ਵਿੱਚ ਕਿੰਨਾ ਖਰਚਾ ਆਇਆ ਤੇ ਇਸ ਖਰਚੇ ਦਾ ਹੱਲ ਕਿੱਥੋਂ ਹੋਇਆ ਤੇ ਕਿਹੜੇ ਰਾਮ ਭਗਤਾਂ ਦੇ ਵੱਲੋਂ ਇਸ ਪੂਰੇ ਰਾਮ ਮੰਦਿਰ ਦੇ ਲਈ ਦਾਨ ਦਿੱਤਾ ਗਿਆ ਤੇ ਉਹ ਦਾਨ ਦੀ ਰਕਮ ਕਿੰਨੀ ਹੈ ਤੇ ਕਿੰਨੇ ਪਰਸੈਂਟ ਵਿਆਜ ਦੇ ਨਾਲ ਇਸ ਰਾਮ ਮੰਦਿਰ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ayodhya 'ਚ ਬਣ ਰਹੇ ਸ਼੍ਰੀ ਰਾਮ ਮੰਦਿਰ ਦੇ ਲਈ ਪੰਜ ਹਜ਼ਾਰ ਕਰੋੜ ਤੋਂ ਵੱਧ ਦਾ ਦਾਨ ਮਿਲ ਚੁੱਕਿਆ ਹੈ। ਸ਼੍ਰੀ ਰਾਮ ਜਨਮ ਭੂਮੀ ਤੀਰਥ ਟਰਸਟ ਦੇ ਮੁਤਾਬਕ ਮੰਦਿਰ ਦੇ ਸੰਪਰਨ ਨਿਧੀ ਅਕਾਊਂਟ 'ਚ ਹੁਣ ਤੱਕ ਤਿੰਨ ਹਜ਼ਾਰ ਦੋ ਸੌ ਕਰੋੜ ਰੁਪਏ ਆ ਚੁੱਕੇ ਨੇ। ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਰਾਮ ਮੰਦਿਰ ਦੇ ਨਿਰਮਾਣ ਲਈ ਟਰਸਟ ਵੱਲੋਂ ਦੇਸ਼ ਦੇ ਗਿਆਰਾਂ ਕਰੋੜ ਲੋਕਾਂ ਕੋਲੋਂ ਨੌ ਸੌ ਕਰੋੜ ਰੁਪਏ ਜਮ੍ਹਾਂ ਕਰਵਾਉਣ ਦਾ ਟੀਚਾ ਰੱਖਿਆ ਗਿਆ ਸੀ, ਪਰ ਦਸੰਬਰ ਤੱਕ ਹੀ ਰਾਮ ਭਗਤਾਂ ਨੇ ਇਸਾਂ ਖਾਤਿਆਂ ਦੇ ਵਿੱਚ ਪੰਜ ਹਜ਼ਾਰ ਕਰੋੜ ਤੋਂ ਵੱਧ ਦਾ ਦਾਨ ਦਿੱਤਾ ਹੈ। ਟਰਸਟ ਦੀ ਮੰਨੀਏ ਤਾਂ ਰਾਮ ਮੰਦਿਰ ਦੇ ਨਿਰਮਾਣ ਦੇ ਲਈ ਹੁਣ ਤੱਕ ਅਠਾਰਾਂ ਕਰੋੜ ਲੋਕਾਂ ਨੇ ਦਾਨ ਦਿੱਤਾ ਹੈ। ਰਾਮ ਮੰਦਿਰ ਦੇ ਨਿਰਮਾਣ ਦੇ ਲਈ ਰੱਖੇ ਗਏ S B I, Punjab National Bank ਤੇ ਬੈਂਕ ਆਫ ਬੜੌਦਾ ਦੇ ਖਾਤਿਆਂ 'ਚ ਤਿੰਨ ਹਜ਼ਾਰ ਕਰੋੜ ਰੁਪਏ ਦਾਨ ਕੀਤੇ ਗਏ ਨੇ, ਜਿਸ ਦਾ ਟਰਸਟ ਦੇ ਵੱਲੋਂ ਐਫ ਡੀ ਕਰਵਾ ਦਿੱਤੀ ਗਈ ਸੀ ਤੇ ਇਸ ਐਫ ਡੀ ਤੇ ਆਉਣ ਵਾਲੇ ਵਿਆਜ ਦੇ ਨਾਲ ਹੀ ਰਾਮ ਮੰਦਿਰ ਦੀ ਪਹਿਲੀ ਮੰਜ਼ਿਲ ਤਿਆਰ ਕੀਤੀ ਗਈ ਹੈ। ਜੇਕਰ ਰਾਮ ਮੰਦਿਰ ਦੇ ਵਿੱਚ ਦਾਨ ਦੇਣ ਵਾਲੇ ਦਾਨੀਆਂ ਦੀ ਗੱਲ ਕਰੀਏ ਤਾਂ ਉਨ ਸਭ ਦੇ ਵਿੱਚ ਰਾਮ ਮੰਦਿਰ ਦੇ ਲਈ ਦਾਨ ਦੇਣ ਵਾਲਿਆਂ ਦੇ ਵਿੱਚੋਂ ਇੱਕ ਅਜਿਹੇ ਰਾਮ ਭਗਤ ਵੀ ਨੇ ਜੋ ਆਪਣੇ ਆਪ ਨੂੰ ਫਕੀਰ ਅਖਵਾਉਂਦੇ ਨੇ, ਪਰ ਦਿਲ ਤੋਂ ਬਹੁਤ ਅਮੀਰ ਨੇ। ਅਸੀਂ ਗੱਲ ਕਰ ਰਹੇ ਹਾਂ ਅਧਿਆਤਮਕ ਗੁਰੂ ਅਤੇ ਕਥਾਵਾਚਕ ਮੁਰਾਰੀ ਬਾਪੂ ਜੀ ਦੀ। ਦੇਸ਼ ਭਰ ਵਿੱਚ ਰਾਮ ਮੰਦਿਰ ਲਈ ਸਭ ਤੋਂ ਵੱਧ ਦਾਨ ਭੇਟਾ ਮੁਰਾਰੀ ਬਾਪੂ ਨੇ ਦਿੱਤਾ ਹੈ। ਰਾਮ ਕਥਾ ਦੇ ਜਾਣੇ ਪਛਾਣੇ ਕਥਾਵਾਚਕ ਮੁਰਾਰੀ ਬਾਪੂ ayodhya ਵਿੱਚ ਰਾਮ ਮੰਦਿਰ ਦੀ ਉਸਾਰੀ ਦੀ ਇੱਕ ਦਾਨੀ ਵਜੋਂ ਸਭ ਤੋਂ ਅੱਗੇ ਰਹੇ ਨੇ। ਮੁਰਾਰੀ ਬਾਪੂ ਨੇ ਕੁੱਲ ਅਠਾਰਾਂ ਦਸ਼ਮਲਵ ਛੇ ਕਰੋੜ ਰੁਪਏ ਦਾਨ ਭੇਟਾ ਵਜੋਂ ਦਿੱਤੇ ਨੇ। ਇਹ ਰਕਮ ਭਾਰਤ ਵਿੱਚ ਗਿਆਰਾਂ ਦਸ਼ਮਲਵ ਤੀਹ ਕਰੋੜ ਰੁਪਏ, ਯੂਕੇ ਅਤੇ ਯੂਰਪ ਤੋਂ ਤਿੰਨ ਦਸ਼ਮਲਵ ਇੱਕੀ ਕਰੋੜ ਰੁਪਏ, ਅਮਰੀਕਾ, ਕੈਨੇਡਾ ਤੇ ਹੋਰ ਕਈ ਦੇਸ਼ਾਂ ਤੋਂ ਚਾਰ ਦਸ਼ਮਲਵ ਦਸ ਕਰੋੜ ਰੁਪਏ ਦੇ ਯੋਗਦਾਨ ਤੋਂ ਇਕੱਠੀ ਕੀਤੀ ਗਈ ਹੈ। ਅਗਸਤ ਦੋ ਹਜ਼ਾਰ ਵੀਹ ਵਿੱਚ ਕੋਵਿਡ ਉੱਨੀ ਵਰਗੇ ਔਖੇ ਸਮੇਂ ਦੌਰਾਨ ਗੁਜਰਾਤ ਦੇ ਪਿਠੋਰੀਆ 'ਚ ਇੱਕ ਆਨਲਾਈਨ ਕਥਾ ਹੋਈ ਸੀ। ਇਸ ਦੌਰਾਨ ਮੁਰਾਰੀ ਬਾਪੂ ਨੇ ਜਨਤਾ ਨੂੰ ਅਪੀਲ ਕੀਤੀ ਸੀ। ਉਸ ਅਪੀਲ ਮਗਰੋਂ ਮੁਰਾਰੀ ਬਾਪੂ ਨੇ ਰਾਮ ਮੰਦਿਰ ਦੇ ਨਿਰਮਾਣ ਵਿੱਚ ਯੋਗਦਾਨ ਪਾਉਣ ਦੀ ਇੱਛਾ ਜ਼ਾਹਰ ਕੀਤੀ, ਜਿਸ ਤੋਂ ਬਾਅਦ ਇੰਨੀ ਮਾਤਰਾ ਦੇ ਵਿੱਚ ਇਹ ਰਾਸ਼ੀ ਇਕੱਠੀ ਹੋਈ, ਉਹ ਵੀ ਸਿਰਫ ਪੰਦਰਾਂ ਦਿਨਾਂ ਦੇ ਵਿੱਚ। ਉੱਥੇ ਹੀ ਦੂਸਰੇ ਨੰਬਰ ਤੇ ਸ਼੍ਰੀ ਰਾਮ ਮੰਦਿਰ ਦੇ ਲਈ ਗੁਜਰਾਤ ਦੇ ਹੀਰਾ ਕਾਰੋਬਾਰੀ ਗੋਬਿੰਦ ਭਾਈ ਢੋਲਕੀਆ ਨੇ ਗਿਆਰਾਂ ਕਰੋੜ ਰੁਪਏ ਦਾਨ ਚ ਦਿੱਤੇ ਨੇ। ਗੋਬਿੰਦ ਭਾਈ ਢੋਲਕੀਆ ਹੀਰਾ ਕੰਪਨੀ ਸ਼੍ਰੀ ਰਾਮ ਕ੍ਰਿਸ਼ਨ ਐਕਸਪੋਰਟਰਸ ਦੇ ਮਾਲਕ ਨੇ। ਜੇਕਰ ਗੱਲ ਕਰੀਏ ਤਾਂ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦੇ ਲਈ ਚੰਦਾ ਇਕੱਠਾ ਕਰਨ ਦੀ ਸ਼ੁਰੂਆਤ ਚੌਦਾਂ ਜਨਵਰੀ ਦੋ ਹਜ਼ਾਰ ਇੱਕੀ ਨੂੰ ਉਸ ਸਮੇਂ ਦੇ ਰਾਸ਼ਟਰਪਤੀ ਰਾਮਨਾਥ ਕੋਵਿੰਦ ਵੱਲੋਂ ਕੀਤੀ ਗਈ ਸੀ। ਰਾਮ ਮੰਦਿਰ ਦੇ ਨਿਰਮਾਣ ਦੇ ਲਈ ਸਭ ਤੋਂ ਪਹਿਲਾ ਦਾਨ ਵੀ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਵੱਲੋਂ ਪੰਜ ਲੱਖ ਰੁਪਏ ਦਾ ਚੈੱਕ ਦੇ ਕੇ ਕੀਤੀ ਗਈ ਸੀ। ਰਾਮ ਮੰਦਿਰ ਦੇ ਵਿੱਚ ਯੋਗਦਾਨ ਪਾਉਣ ਦੇ ਵਿੱਚ ਫਿਲਮੀ ਅਦਾਕਾਰ ਵੀ ਪਿੱਛੇ ਨਹੀਂ ਰਹੇ। ਜੇਕਰ ਗੱਲ ਕਰੀਏ ਤਾਂ ਬਾਲੀਵੁੱਡ ਦੇ ਖਿਡਾਰੀ ਅਕਸ਼ੇ ਕੁਮਾਰ ਨੇ ਵੀ ਰਾਮ ਮੰਦਿਰ ਦੇ ਲਈ ਦਾਨ ਦਿੱਤਾ ਸੀ ਤੇ ਇਸ ਦਾਨ ਨੂੰ ਗੁਪਤ ਰੱਖਿਆ ਗਿਆ। ਉੱਥੇ ਹੀ ਅਨੁਪਮ ਖੇਰ ਦੇ ਵੱਲੋਂ ਰਾਮ ਮੰਦਿਰ ਦੇ ਨਿਰਮਾਣ ਦੇ ਲਈ ਇੱਟਾਂ ਦਾ ਦਾਨ ਦਿੱਤਾ ਗਿਆ ਸੀ। ਬਾਲੀਵੁੱਡ ਦੀ ਡ੍ਰੀਮ ਗਰਲ ਯਾਨੀ ਕਿ ਹੇਮਾ ਮਾਲਿਨੀ ਨੇ ਵੀ ਮੰਦਿਰ ਦੇ ਲਈ ਦਾਨ ਦਿੱਤਾ ਹੈ ਤੇ ਇਹ ਗੁਪਤ ਦਾਨ ਦਿੱਤਾ ਗਿਆ ਸੀ, ਜਿਸ ਦੀ ਰਾਸ਼ੀ ਜਨਤਕ ਨਹੀਂ ਕੀਤੀ ਗਈ। ਉੱਥੇ ਹੀ ਸ਼੍ਰੀ ਰਾਮ ਦੇ ਕਿਰਦਾਰ ਤੋਂ ਟੀਵੀ ਜਗਤ ਦੇ ਵਿੱਚ ਐਂਟਰੀ ਕਰਨ ਵਾਲੇ ਗੁਰਮੀਤ ਚੌਧਰੀ ਦੇ ਵੱਲੋਂ ਵੀ ਦਾਨ ਦਿੱਤਾ ਗਿਆ ਰਾਮ ਮੰਦਿਰ ਦੇ ਨਿਰਮਾਣ ਦੇ ਲਈ। ਇਹਨਾਂ ਦੇ ਵੱਲੋਂ ਵੀ ਗੁਪਤ ਦਾਨ ਹੀ ਦਿੱਤਾ ਗਿਆ। ਉੱਨੀ ਦੇ ਦਸ਼ਕ ਦੇ ਬੱਚਿਆਂ ਦੇ ਸੁਪਰ ਹੀਰੋ ਰਹੇ ਸ਼ਕਤੀਮਾਨ ਯਾਨੀ ਕਿ ਮੁਕੇਸ਼ ਖੰਨਾ ਨੇ ਵੀ ਰਾਮ ਮੰਦਿਰ ਦੇ ਨਿਰਮਾਣ ਦੇ ਲਈ ਇੱਕ ਦਸ਼ਮਲਵ ਗਿਆਰਾਂ ਲੱਖ ਰੁਪਏ ਦਾ ਦਾਨ ਦਿੱਤਾ ਹੈ। ਬਾਲੀਵੁੱਡ ਸੈਲੀਬ੍ਰਿਟੀਜ਼ ਤੋਂ ਇਲਾਵਾ ਰਾਮ ਮੰਦਿਰ ਦੇ ਦਾਨ ਦੇ ਵਿੱਚ ਸਾਊਥ ਮੂਵੀਜ਼ ਦੇ ਸੁਪਰਸਟਾਰ ਵੀ ਪਿੱਛੇ ਨਹੀਂ ਰਹੇ। ਸਾਊਥ ਐਕਟਰ ਪਵਨ ਕਲਿਆਣ ਨੇ ਵੀ ਰਾਮ ਮੰਦਿਰ ਦੇ ਨਿਰਮਾਣ ਦੇ ਲਈ ਤੀਹ ਲੱਖ ਰੁਪਏ ਦਾਨ ਚ ਦਿੱਤੇ ਨੇ। ਜੇਕਰ ਉੱਥੇ ਗੱਲ ਕਰੀਏ ਆਮ ਲੋਕਾਂ ਦੀ ਤਾਂ ਬਨਾਰਸ ਦੇ ਭਿਖਾਰੀਆਂ ਦੇ ਵੱਲੋਂ ਵੀ ਇੱਕ ਜਥੇਬੰਦੀ ਬਣਾ ਕੇ ਸ਼੍ਰੀ ਰਾਮ ਮੰਦਿਰ ਦੇ ਲਈ ਚਾਰ ਲੱਖ ਰੁਪਏ ਦਾਨ ਚ ਦਿੱਤੇ ਗਏ ਸੀ। ਜੇਕਰ ਉੱਥੇ ਗੱਲ ਕਰੀਏ ਭਾਰਤ ਦੇ ਸਭ ਤੋਂ ਅਮੀਰ ਵਿਅਕਤੀਆਂ ਚ ਆਉਂਦੇ ਰਤਨ ਟਾਟਾ ਤੇ ਰਤਨ ਟਾਟਾ ਦੀ ਕੰਪਨੀ ਟਾਟਾ ਐਂਡ ਸੰਸ ਦੇ ਵੱਲੋਂ ਵੀ ਰਾਮ ਮੰਦਿਰ ਦੇ ਨਿਰਮਾਣ ਦੇ ਲਈ ਪੰਜ ਕਰੋੜ ਰੁਪਏ ਦਾਨ ਦੀ ਕੀਤੇ ਗਏ ਨੇ। ਉੱਥੇ ਜਿੱਥੇ ਲੋਕਾਂ ਦੇ ਵੱਲੋਂ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਉੱਥੇ ਇਸ ਦਾ ਪੂਰੀ ਜਾਣਕਾਰੀ ਯੋਗੀ ਆਦਿੱਤਿਆਨਾਥ, ਜੋ ਕਿ ਯੂਪੀ ਦੇ ਮੁੱਖ ਮੰਤਰੀ ਨੇ, ਉਹਨਾਂ ਦੇ ਵੱਲੋਂ ਵੀ ਦਿੱਤੀ ਗਈ ਹੈ। ਯੋਗੀ ਆਦਿੱਤਿਆਨਾਥ ਨੇ ਆਪਣੀ ਐਕਸ ਦੇ ਉੱਤੇ ਪੋਸਟ ਕਰਦੇ ਹੋਏ ਲਿਖਿਆ ਕਿ ਯੂਪੀ ਸਰਕਾਰ ਨੇ ਸਿਰਫ ayodhya ਦੇ ਵਿੱਚ ਬਣ ਰਹੇ ਰੇਲਵੇ ਸਟੇਸ਼ਨ, ਏਅਰਪੋਰਟ ਤੇ ਸੜਕਾਂ ਨੂੰ ਚੌੜੀਆਂ ਕਰਨ ਦੇ ਵਿੱਚ ਹੀ ਯੋਗਦਾਨ ਦਿੱਤਾ, ਕਿਉਂਕਿ ਇਹ ਜਨਤਕ ਚੀਜ਼ਾਂ ਨੇ ਅਤੇ ਜਨਤਾ ਦੇ ਹੀ ਕੰਮ ਆਉਣਗੀਆਂ ਤੇ ਇਹ ਸਾਰਾ ਸਰਕਾਰ ਦੇ ਹੱਥ ਦੇ ਵਿੱਚ ਹੁੰਦਾ। ਤੇ ਇਸ ਦੇ ਨਾਲ ਹੀ ਉਹਨਾਂ ਨੇ ਆਪਣੇ ਐਕਸ ਦੇ ਉੱਤੇ ਪੋਸਟ ਕਰਦੇ ਹੋਏ ਲਿਖਿਆ ਕਿ ਇਸ ਤੋਂ ਇਲਾਵਾ ਰਾਮ ਮੰਦਿਰ ਦੇ ਨਿਰਮਾਣ ਦੇ ਵਿੱਚ ਸਰਕਾਰ ਨੇ ਕੁਝ ਵੀ ਦਾਨ ਨਹੀਂ ਦਿੱਤਾ। ਤੁਹਾਨੂੰ ਸਾਡੀ ਇਹ ਰਿਪੋਰਟ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਦਿਓ। ਤਦ ਤੱਕ ਦੇ ਲਈ ਤੁਸੀਂ ਦੇਖਦੇ ਰਹੋ Sky News Punjab ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਤੇ ਜੈ ਸ਼੍ਰੀ ਰਾਮ।